ਪ੍ਰਾਈਮ ਏਸ਼ੀਆ ਵਾਲਾ ਮੁੰਡਾ ਬਾਠ ਕੈਨੇਡਾ ਤੋਂ ਪੱਤਰਕਾਰੀ ਕਰਦੇ ਆ। ਉਹਨੇ ਕੱਲ੍ਹ ਪਰਸੋਂ ਇੱਕ ਵੀਡੀਓ ਸਾਂਝੀ ਕੀਤੀ ਸੀ ਕਿ ਕੈਨੇਡਾ ਦੇ ਹਾਲਾਤ ਜਿਹੜੇ ਪਹਿਲਾਂ ਵਰਗੇ ਨਹੀਂ ਹੈਗੇ। ਜਿਹੜਾ ਸਟੂਡੈਂਟਾਂ ਨੇ ਆਉਣਾ ਇੱਥੇ ਜਾਂ ਜਿਹੜਾ ਮਾਪਿਆਂ ਆਪਣੇ ਬੱਚਿਆਂ ਨੂੰ ਭੇਜਣਾ, ਥੋੜ੍ਹਾ ਜਿਹਾ ਵਿਚਾਰ ਕੇ ਭੇਜਿਓ। ਹਾਲਾਤ ਮੰਦੇ ਹੋਣ ਕਰਕੇ ਸਟੂਡੈਂਟ ਜਿਹੜੇ ਆ ਉਹ ਸਟਰੈਸ ਵਿੱਚ ਬਹੁਤ ਹੈ, ਅਤੇ ਸਟਰੈਸ ਸਾਲੀ ਉਹ ਬਿਮਾਰੀ ਹੈ ਨਾ ਜਿਹੜੀ ਨਾ ਤਾਂ ਕਿਸੇ ਸੀ ਟੀ ਸਕੈਨ ਵਿੱਚ ਆਉਂਦੀ ਹੈ ਅਤੇ ਨਾ ਕੋਈ ਐਕਸਰੇ 'ਚ ਆਉਂਦੀ ਹੈ, ਪਰ ਅੰਦਰੋਂ ਅੰਦਰ ਹੀ ਕਹਿੰਦੇ ਬੰਦੇ ਨੂੰ ਖਾ ਜਾਂਦੀ ਆ। ਇਨਸਾਨ ਦੀ ਦੌੜ ਮੈਨੂੰ ਲੱਗਦਾ ਇੱਕ ਚੀਜ਼ ਪਿੱਛੇ ਹੁੰਦੀ ਹੈ। ਸਭ ਕੁਛ ਆਪਾਂ ਜੋ ਵੀ ਕਰਦੇ ਹਾਂ, ਕਮਾਈ ਕਰ ਰਹੇ ਹਾਂ, ਕੰਮ ਕਰ ਰਹੇ ਹਾਂ, ਕਿ ਲਾਸਟ 'ਤੇ ਖੁਸ਼ੀ ਮਿਲੇਗੀ। ਮੈਂ ਇੱਕ ਇੰਗਲਿਸ਼ ਦੀ ਬੁੱਕ ਪੜ੍ਹੀ ਸੀ, ਸਾਈਕੋਲੋਜੀ ਆਫ ਹੈਪੀਨੈਸ, ਕਿ ਤੁਹਾਨੂੰ ਖੁਸ਼, ਉਹ ਲਿਖਦੇ ਆ ਕਿ ਕੰਮ ਜ਼ਿੰਦਗੀ 'ਚ ਤੁਸੀਂ ਉਹ ਚੂਜ਼ ਕਰੋ ਜਿਹੜਾ ਤੁਹਾਡੇ ਮਨ ਨੂੰ ਚੰਗਾ ਲੱਗਦਾ। ਕੋਈ ਵੀ ਤੁਸੀਂ ਨੌਕਰੀ ਕਰਨੀ ਆ, ਕੋਈ ਵੀ ਤੁਸੀਂ ਕੰਮ ਕਰ ਰਹੇ ਹੋ, ਉੱਥੇ ਕੰਮ ਕਰੋ ਉਸ ਜਗ੍ਹਾ 'ਤੇ ਅਤੇ ਉਹ ਵਾਲਾ ਕੰਮ ਕਰੋ ਜਿਹੜਾ ਤੁਹਾਨੂੰ ਚੰਗਾ ਲੱਗਦਾ। ਮਤਲਬ ਤੁਸੀਂ ਬੱਝੇ ਰੁੱਝੇ ਕੰਮ ਨਾ ਕਰੋ, ਵਾਰ ਵਾਰ ਜਿਹੜਾ ਘੜੀ ਦੇਖਦੇ ਰਹੋ, ਉਹੋ ਜਿਹਾ ਕੋਈ ਕੰਮ ਨਾ ਕਰੋ। ਜੇ ਤੁਸੀਂ ਉਹੋ ਜਿਹਾ ਕੋਈ ਕੰਮ ਕਰੋਗੇ, ਇੱਕ ਤਾਂ ਤੁਹਾਡਾ ਕੰਮ ਵਿੱਚ ਮਨ ਨਹੀਂ ਲੱਗਣਾ, ਕੰਮ ਕਰਨ ਨੂੰ ਜੀਅ ਨਹੀਂ ਲੱਗਣਾ, ਉੱਪਰੋਂ ਬੋਸ ਦੀਆਂ, ਮੈਨੇਜਰ ਦੀਆਂ, ਕੋਈ ਫੋਰਮੈਨ ਆ, ਉੱਪਰ ਆਫਿਸਰ ਆ ਕੋਈ, ਉਹਦੀਆਂ ਗੱਲਾਂ ਜਿਹੜੀਆਂ ਤਾਨੇ ਮਿਹਣੇ ਸੁਣਨ ਨੂੰ ਮਿਲਣੇ ਆ, ਜਿਹੜੇ ਸਟਰੈਸ ਦਾ ਕਾਰਨ ਬਣਦੇ ਆ। ਧਰਮਿੰਦਰ ਨੂੰ ਕਿਸੇ ਪੱਤਰਕਾਰ ਨੇ ਕੁਐਸਚਨ ਕੀਤਾ ਸੀਗਾ ਕਿ ਤੁਹਾਡੇ ਵਾਸਤੇ ਜ਼ਿੰਦਗੀ 'ਚ ਜ਼ਰੂਰੀ ਹੈ ਕੀ ਆ? ਉਹ ਕਹਿੰਦਾ ਕਿ ਦੋ ਕਮਰੇ ਦਾ ਘਰ ਹੋਣਾ ਚਾਹੀਦਾ, ਡਰੰਮੀ 'ਚੋਂ ਆਟਾ ਨਹੀਂ ਮੁੱਕਣਾ ਚਾਹੀਦਾ, ਇੱਕ ਛੋਟੀ ਜਿਹੀ ਗੱਡੀ ਹੋਵੇ ਉਹ 'ਚ ਤੇਲ ਨਾ ਮੁੱਕੇ, ਅਤੇ ਬੋਤਲ ਸ਼ਰਾਬ ਦੀ ਹੋਵੇ ਉਹ 'ਚ ਸ਼ਰਾਬ ਨਾ ਮੁੱਕੇ, ਬਸ ਬਾਕੀ ਸਭ ਕੁਝ ਮੋਹ ਮਾਇਆ ਅਤੇ ਦਿਖਾਵਾ ਹੀ ਆ। ਜ਼ਿੰਦਗੀ ਜਿਉਣ ਲਈ ਇੰਨੀਆਂ ਕੁ ਚੀਜ਼ਾਂ ਬਹੁਤ ਆ। ਖੁਆਇਸ਼ਾਂ ਕਹਿੰਦੇ ਬਾਦਸ਼ਾਹ ਦੀ ਵੀ ਪੂਰੀਆਂ ਨਹੀਂ ਹੁੰਦੀਆਂ ਹੁੰਦੀਆਂ ਕਦੇ ਵੀ, ਅਤੇ ਜਿਹੜੀਆਂ ਜ਼ਰੂਰਤਾਂ ਉਹ ਇੱਕ ਭਿਖਾਰੀ ਦੀਆਂ ਜਾਂ ਇੱਕ ਫਕੀਰ ਦੀਆਂ ਵੀ ਪੂਰੀਆਂ ਹੋ ਜਾਂਦੀਆਂ। ਸੋ ਮੁੱਕਦੀ ਗੱਲ ਹੈ ਕਿ ਜਿੰਨੀ ਸੁਵਿਧਾ ਓਨੀ ਦੁਵਿਧਾ ਆ। ਜ਼ਿੰਦਗੀ ਦੇ ਸਫ਼ਰ ਵਿੱਚ ਜਿੰਨੇ ਆਪਾਂ ਉਲਝੇਵਿਆਂ ਵਿੱਚ ਪਈ ਜਾਵਾਂਗੇ ਨਾ, ਜਿੰਨਾ ਆਪਣਾ ਬੋਝ ਵਧਾਈ ਜਾਵਾਂਗੇ, ਓਨਾ ਭਾਰ ਵਧੀ ਜਾਣਾ ਅਤੇ ਸਫ਼ਰ ਔਖਾ ਹੋ ਜਾਣਾ। ਸਫ਼ਰ 'ਤੇ ਵੀ ਜਾਈਏ, ਕਹਿੰਦੇ ਜਿੰਨਾ ਘੱਟ ਸਮਾਨ ਕੋਲ ਹੋਏਗਾ ਓਨਾ ਬੰਦਾ ਸੌਖਾ ਰਹਿੰਦਾ ਆ। ਜ਼ਿੰਦਗੀ ਵੀ ਇੱਦਾਂ ਹੀ ਆ, ਜਿੰਨੀਆਂ ਖੁਆਇਸ਼ਾਂ ਘੱਟ ਹੋਣਗੀਆਂ ਓਨੀ ਜਿਹੜੀ ਆ ਜ਼ਿੰਦਗੀ ਸੌਖੀ ਲੰਘੀ ਜਾਣੀ ਆ। ਇੱਕ ਸਮਾਰਟਫੋਨ ਅੱਜ ਦੀ ਜ਼ਰੂਰਤ ਆ, ਉਹ ਵੀਹ ਕੁ ਹਜ਼ਾਰ ਦਾ ਵੀ ਆ ਜਾਂਦਾ, ਅਤੇ ਇੱਕ ਲੱਖ ਰੁਪਏ ਦਾ ਫੋਨ ਖੁਆਇਸ਼ ਹੋ ਜਾਂਦੀ ਆ। ਇੱਦਾਂ ਹੀ ਕੋਈ ਗੱਡੀ ਆ, ਇੱਕ ਸੱਤ ਅੱਠ ਲੱਖ ਦੀ ਗੱਡੀ ਜ਼ਰੂਰਤ ਹੋ ਸਕਦੀ ਆ ਫੈਮਿਲੀ ਵਾਸਤੇ, ਅਤੇ ਪੰਜਾਹ ਲੱਖ ਦੀ ਗੱਡੀ ਜਿਹੜੀ ਖੁਆਇਸ਼ ਬਣ ਜਾਂਦੀ ਆ ਉਹ। ਕੋਈ ਵੀ ਬੰਦਾ, ਚਾਹੇ ਉਹਦਾ ਕਰੋੜਾਂ ਦਾ ਕਾਰੋਬਾਰ ਆ ਨਾ, ਤੁਸੀਂ ਉਹਨੂੰ ਦੋ ਤਿੰਨ ਸਵਾਲ ਪੁੱਛਿਓ ਕਿ ਤੂੰ ਇੰਨਾ ਕੁਛ ਕਰ ਰਿਹਾ, ਇਹ ਤੋਂ ਬਾਅਦ ਕੀ ਹੋਣਾ, ਫਿਰ ਕੀ ਕਰਨਾ, ਕਾਹਦੇ ਵਾਸਤੇ ਆ। ਚੌਥੇ ਪੰਜਵੇਂ ਉਹਦੇ ਕੁਐਸਚਨ ਦਾ ਆਨਸਰ ਇਹੀ ਹੋ ਜਾਣਾ ਕਿ ਖੁਸ਼ੀ ਮਿਲੇਗੀ। ਸੋ ਇੰਨਾ ਕੁਝ ਕਰਕੇ ਜੇ ਖੁਸ਼ੀ ਮਿਲੇਗੀ ਇਹੀ ਕੁਝ ਵਾਸਤੇ ਕਰਨ, ਤਾਂ ਪਹਿਲਾਂ ਹੀ ਉਹ ਕਰ ਲਓ ਜਿਹਦੇ 'ਚੋਂ ਤੁਹਾਨੂੰ ਖੁਸ਼ੀ ਮਿਲਦੀ ਹੈ। Ultimate purpose of life happiness ਹੀ ਹੈ। ਜ਼ਿੰਦਗੀ ਦਾ ਜਿਹੜਾ ਅਸਲੀ ਮਕਸਦ ਉਹ ਖੁਸ਼ ਰਹਿਣਾ ਹੀ ਹੈ। ਬਾਕੀ ਉਹ ਕਹਿੰਦੇ ਆ ਨਾ ਕਿ ਇੰਨਾ ਤਾਂ ਜੀਣਾ ਨਹੀਂ ਹੈ ਜਿੰਨਾ ਮਰੀ ਜਾਣ ਡੇ ਆ। ਬਾਕੀ ਕਿਸੇ ਨਾਲ ਵੀ ਰੇਸ ਵਿੱਚ ਨਾ ਪਾਓ, ਕਦੇ ਕਦੇ ਦੌੜ ਵਾਲਾ ਜਿਹੜਾ ਐਕਸੀਲੇਟਰ ਆ ਘੱਟ ਕਰ ਲੈਣਾ ਚਾਹੀਦਾ। ਜ਼ਿੰਦਗੀ 'ਚ ਠਹਿਰਾਓ ਵੀ ਬੜਾ ਜ਼ਰੂਰੀ ਆ, ਥੋੜ੍ਹਾ ਜਿਹਾ ਠਹਿਰਾਓ ਹੋਣਾ ਚਾਹੀਦਾ ਜ਼ਿੰਦਗੀ 'ਚ।
ਨੀ ਲਾ ਕੇ ਤਿੰਨ ਪੈਗ ਬੱਲੀਏ, ਪੈਂਦੇ ਭੰਗੜੇ ਗੱਡੀ ਦੀ ਡਿੱਗੀ ਖੋਲ।